ਅੱਜ ਆਪਾਂ ਬਣਾਵਾਂਗੇ ਖਿਚੜੀ, ਜਿਹਦੇ ਵਾਸਤੇ ਆਪਾਂ ਚਾਵਲ ਲਏ ਆ। ਇੰਨੀ ਮਾਤਰਾ ਦੇ ਵਿੱਚ ਆਪਾਂ ਦਾਲ ਲਵਾਂਗੇ ਮੂੰਗੀ ਦੀ, ਬਿਨਾਂ ਛਿਲਕੇ ਵਾਲੀ। ਤੁਸੀਂ ਸਾਬਤ ਵੀ ਲੈ ਸਕਦੇ ਹੋ ਤੇ ਇਸ ਤਰ੍ਹਾਂ ਹੀ ਬਹੁਤ ਟੇਸਟੀ ਬਣਦੀ ਹੈ, ਉਸ ਤਰ੍ਹਾਂ ਵੀ ਟੇਸਟੀ ਬਣਦੀ ਹੈ। ਤੇ ਖਿਚੜੀ ਖਾਣ ਦੇ ਵਿੱਚ ਬਹੁਤ ਪੌਸ਼ਟਿਕ ਹੁੰਦੀ ਹੈ, ਜਲਦੀ ਪਚ ਜਾਂਦੀ ਹੈ ਤੇ ਸਵਾਦੀ ਵੀ ਲੱਗਦੀ ਹੈ, ਟੇਸਟੀ ਵੀ ਲੱਗਦੀ ਹੈ। ਅੱਜ ਆਪਾਂ ਤੁਹਾਡੇ ਨਾਲ ਇਹ recipe ਸ਼ੇਅਰ ਕਰਾਂਗੇ। ਤੇ ਆਪਾਂ ਜਿੰਨੀ ਚੌਲ ਲਏ ਸੀਗੇ ਉਨੀ ਦਾਲ ਲਈ ਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਚੁੱਕ ਕੇ ਸਮਾਰ ਕੇ ਰੱਖਿਆ ਹੋਇਆ ਡੱਬੇ 'ਚ ਪਾ ਕੇ। ਹੁਣ ਆਪਾਂ ਇਹਨੂੰ ਧੋ ਲਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਮਲ ਮਲ ਕੇ ਚਾਰ ਪੰਜ ਪਾਣੀਆਂ ਦੇ ਨਾਲ ਧੋਵਾਂਗੇ ਤੇ ਵਿੱਚ ਪਾਵਾਂਗੇ ਦੇਸੀ ਘਿਓ। ਕੁੱਕਰ 'ਚ ਖਿਚੜੀ ਬਣਾਵਾਂਗੇ, ਇੱਕ ਵੀ ਸੀਟੀ ਦੀ ਲੋੜ ਨਹੀਂ ਪੈਂਦੀ ਹੈਗੀ, ਫਟਾਫਟ ਬਣ ਜਾਂਦੀ ਹੈ। ਘਿਓ ਨੂੰ ਗਰਮ ਕਰ ਲਿਆ। ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦੇਵਾਂਗੇ। ਜੀਰੇ ਨੂੰ ਆਪਾਂ ਭੁੱਜ ਜਾਣ ਦੇਵਾਂਗੇ ਤੇ ਵਿੱਚ ਫਿਰ ਆਪਾਂ ਦਾਲ ਚਾਵਲ ਧੋ ਕੇ ਰੱਖੇ ਮਿਲਾ ਦਾਂਗੇ। ਹਲਦੀ ਪਾਵਾਂਗੇ, ਨਮਕ ਪਾਵਾਂਗੇ, ਗਰਮ ਮਸਾਲਾ ਪਾਵਾਂਗੇ ਤੇ ਪਾਣੀ ਵੀ ਆਪਾਂ ਪਾਵਾਂਗੇ। ਬਾਹਲਾ ਜ਼ਿਆਦਾ ਪਾਣੀ ਨਹੀਂ ਪਾਉਣਾ ਕਿਉਂਕਿ ਫਿਰ ਉਬਲ ਜੂਗੀ। ਫਿਰ ਆਪਾਂ ਇਹਨੂੰ ਲਿਡ ਲਗਾ ਦੇਵਾਂਗੇ ਤੇ ਪ੍ਰੈਸ਼ਰ ਬਣ ਜਾਵੇ, ਫਿਰ ਖੋਲ੍ਹ ਕੇ ਦੇਖਾਂਗੇ। ਦੇਖੋ ਕਿੰਨੀ ਵਧੀਆ ਬਣ ਗਈ ਆ। ਤੇ ਆਪਾਂ ਇਹਦੇ ਵਿੱਚ ਪਾਣੀ ਉਬਲਦਾ ਉਬਲਦਾ ਪਾਣੀ ਪਾ ਕੇ ਆਪਾਂ ਜਿਹੋ ਜਿਹੀ ਵੀ ਖਾਣੀ ਆ, ਪਤਲੀ ਖਾਣੀ ਆ ਜਾਂ ਗਾੜ੍ਹੀ ਖਾਣੀ ਆ, ਉਹੋ ਜਿਹੀ ਕਰ ਲਵਾਂਗੇ ਆਪਾਂ। ਦੇਖੋ ਇਹਨੂੰ ਆਪਾਂ ਇਸ ਤਰ੍ਹਾਂ ਕਰ ਲਿਆ ਪਾਣੀ ਪਾ ਕੇ ਤੇ ਵਧੀਆ ਬਣ ਗਈ ਆ। ਦੇਖ ਲਓ ਮਲਾਈਦਾਰ ਬਣ ਗਿਆ। ਹੁਣ ਆਪਾਂ ਇਹਨੂੰ ਇੱਕ ਹੋਰ ਤੜਕਾ ਲਗਾਵਾਂਗੇ। ਪੈਨ ਦੇ ਵਿੱਚ ਫਿਰ ਤੋਂ ਦੇਸੀ ਘਿਓ ਪਾ ਲਵਾਂਗੇ, ਆਪਣੀ ਮਰਜ਼ੀ ਆ, ਆਪਾਂ ਸਰ੍ਹੋਂ ਦਾ ਤੇਲ ਵੀ ਵਰਤ ਸਕਦੇ ਹਾਂ। ਤੇ ਬਰੀਕ ਕੱਟਿਆ ਹੋਇਆ ਪਿਆਜ਼ ਪਾ ਲਵਾਂਗੇ, ਹੈ ਨਾ। ਪਿਆਜ਼ ਨੂੰ ਭੁੰਨ ਲਵਾਂਗੇ ਤੇ ਜ਼ਿਆਦਾ ਨਹੀਂ ਬਰਾਊਨ ਕਰਾਂਗੇ ਆਪਾਂ, ਕਿਉਂਕਿ ਫਿਰ ਜਲੇ ਹੋਏ ਦਾ ਸਵਾਦ ਜਿਹਾ ਆਉਣ ਲੱਗ ਜਾਂਦਾ, ਵਧੀਆ ਨਹੀਂ ਲੱਗਦਾ ਹੈਗਾ। ਤੇ ਪਿਆਜ਼ ਆਪਣਾ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਤੋੜ ਕੇ ਪਾ ਦੇਵਾਂਗੇ। ਬਹੁਤ ਟੇਸਟੀ ਬਣਦੀ ਆ, ਜੰਮੀ ਜੰਮੀ ਖਿਚੜੀ ਬਣ ਜਾਂਦੀ ਆ, ਖਾਣ ਵਿੱਚ ਬਹੁਤ ਸਵਾਦ ਲੱਗਦੀ ਆ। ਤੇ ਪੰਜ ਛੇ ਆਪਾਂ ਕੜ੍ਹੀ ਪੱਤੇ ਵੀ ਤੋੜ ਕੇ ਪਾਵਾਂਗੇ, ਇਹ ਵੀ ਬਹੁਤ ਵਧੀਆ ਲੱਗਦੇ ਨੇ। ਜਾਨ ਨੇ ਇਹ ਤਾਂ ਖਿਚੜੀ ਦੀ, ਬਹੁਤ ਹੀ ਟੇਸਟੀ ਖਿਚੜੀ ਬਣ ਕੇ ਤਿਆਰ ਹੋਊਗੀ। ਤੇ ਆਪਾਂ ਇਹਨੂੰ ਜ਼ਿਆਦਾ ਨਹੀਂ ਰਾੜਨਾ ਹੈਗਾ। ਤੇ ਹੁਣ ਆਪਾਂ ਕੁੱਕਰ ਦੇ ਵਿੱਚ ਖਿਚੜੀ ਜਿਹਦੇ ਵਿੱਚ ਮਿਕਸ ਕਰ ਦੇਵਾਂਗੇ, ਮਿਕਸ ਕਰ ਦੇਵਾਂਗੇ। ਤੇ ਵਿੱਚ ਆਪਾਂ ਤੁਸੀਂ ਆਪਦੀ ਮਰਜ਼ੀ ਨਾਲ ਹਿੰਗ ਵੀ ਪਾ ਸਕਦੇ ਹੋ ਵਿੱਚ ਤੜਕੇ ਦੇ, ਆਪਾਂ ਹਿੰਗ ਨਹੀਂ ਪਾਈ, ਰਾਈ ਵੀ ਪਾ ਸਕਦੇ ਹੋ, ਆਪਾਂ ਰਾਈ ਵੀ ਨਹੀਂ ਪਾਈ। ਦੇਖੋ ਤੇ ਹੁਣ ਖਿਚੜੀ ਕਿੰਨੀ ਸੋਹਣੀ ਮਲਾਈ ਵਰਗੀ ਖਿਚੜੀ ਬਣ ਗਈ ਹੈ, ਕਰੀਮੀ ਕਰੀਮੀ ਟੈਕਸਚਰ ਵਾਲੀ ਆ। ਹੂੰ ਦੇਖੋ ਬਹੁਤ ਡਿਲੀਸ਼ੀਅਸ ਤੇ ਪੌਸ਼ਟਿਕ ਹੁੰਦੀ ਹੈ, ਜਿਵੇਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਜਲਦੀ ਪਚ ਜਾਂਦੀ ਹੈ। ਦੇਖੋ ਆਪਣੀ ਖਿਚੜੀ ਬਣ ਕੇ ਤਿਆਰ ਆ। ਤੇ ਆਪਾਂ ਇਹਨੂੰ ਆਲੂਆਂ ਦੀ ਸਬਜ਼ੀ ਨਾਲ ਵੀ ਖਾ ਸਕਦੇ, ਕੋਈ ਵੀ ਸਬਜ਼ੀ ਹੋਵੇ ਉਹਦੇ ਨਾਲ ਖਾ ਸਕਦੇ, ਤੇ ਦਹੀਂ ਨਾਲ ਤਾਂ ਬਹੁਤ ਹੀ ਸਵਾਦੀ ਲੱਗਦੀ ਆ। ਆਪਾਂ ਦੇਸੀ ਘਿਓ ਪਹਿਲਾਂ ਹੀ ਵਿੱਚ ਬਹੁਤ ਪਾ ਲਿਆ, ਇਸ ਲਈ ਆਪਾਂ ਦੇਸੀ ਘਿਓ ਨਹੀਂ ਪਾਵਾਂਗੇ। ਤੁਸੀਂ ਦੇਸੀ ਘਿਓ ਉੱਤੋਂ ਦੀ ਹੋਰ ਪਾ ਕੇ ਵੀ ਖਾ ਸਕਦੇ ਹੋ ਤੇ ਬਹੁਤ ਹੀ ਹੈਲਦੀ ਬਣ ਜਾਂਦੀ ਆ ਤੇ ਜਲਦੀ ਪਚ ਜਾਂਦੀ ਆ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ।